ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਤਰਨਤਾਰਨ ਦੇ ਪਿੰਡ ਮਸਤਗੜ੍ਹ ਦੇ ਨਾਲ ਜੁੜੀ ਹੋਈ ਹੈ, ਜਿੱਥੇ ਖੇਤਾਂ ਦੇ ਵਿੱਚੋਂ ਹੈਰੋਨ ਬਰਾਮਦ ਕੀਤੀ ਗਈ ਹੈ। ਪੁਲਿਸ ਤੇ BSF ਦੇ ਵੱਲੋਂ ਇੱਕ ਸਾਂਝਾ ਆਪਰੇਸ਼ਨ ਚਲਾਇਆ ਗਿਆ ਸੀ। ਗੁਪਤ ਸੂਚਨਾ ਦੇ ਆਧਾਰ ਤੇ ਇਹ ਜਿਹੜਾ ਆਪਰੇਸ਼ਨ ਚਲਾਇਆ ਗਿਆ ਸੀ ਤੇ ਜਦੋਂ ਮਸਤਗੜ੍ਹ ਪਿੰਡ ਦੇ ਖੇਤਾਂ ਦੇ ਵਿੱਚ ਤਲਾਸ਼ੀ ਕੀਤੀ ਗਈ, ਛਾਣਬੀਨ ਕੀਤੀ ਗਈ, ਤਾਂ ਉੱਥੋਂ 588 ਗ੍ਰਾਮ ਜਿਹੜੀ ਹੈਰੋਨ ਹੈ ਉਹ ਬਰਾਮਦ ਕੀਤੀ ਗਈ ਹੈ। ਉੱਥੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਹੜੀ ਇਹ ਹੈਰੋਨ ਹੈ ਇਹ ਸਰਹੱਦੋਂ ਪਾਰੋਂ ਆਈ ਹੈ ਤੇ ਡਰੋਨ ਦੇ ਜ਼ਰੀਏ ਇਹ ਸੁੱਟੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਮਸਤਗੜ੍ਹ ਦੇ ਪਿੰਡ ਦੇ ਵਿੱਚ ਪਹਿਲਾਂ ਵੀ ਜਿਹੜੀ ਹੈ ਹੈਰੋਨ ਬਰਾਮਦ ਕੀਤੀ ਗਈ ਹੈ। ਪਹਿਲਾਂ ਵੀ ਸਰਹੱਦੋਂ ਪਾਰ ਡਰੋਨ ਦੇ ਜ਼ਰੀਏ ਜਿਹੜੀ ਹੈਰੋਨ ਸਪਲਾਈ ਕੀਤੀ ਗਈ ਸੀ, ਸੁੱਟੀ ਗਈ ਸੀ ਤੇ ਉਦੋਂ ਹੈਰੋਨ ਦੇ ਨਾਲ ਨਾਲ ਡਰੋਨ ਵੀ ਬਰਾਮਦ ਹੋਇਆ ਸੀ, ਪਰੰਤੂ ਇਸ ਵਾਰ ਜਿਹੜਾ ਡਰੋਨ ਹੈ ਉਹ ਹੈਰੋਨ ਸੁੱਟਣ ਦੇ ਵਿੱਚ ਕਾਮਯਾਬ ਹੋ ਗਿਆ ਤੇ ਵਾਪਸ ਸਰਹੱਦੋਂ ਪਾਰ ਚਲਾ ਗਿਆ। ਤੇ ਜਦੋਂ ਇਹ ਸੂਚਨਾ ਮਿਲਦੀ ਹੈ, ਉਸ ਤੋਂ ਬਾਅਦ ਜਿਹੜਾ ਇਹ ਸਰਚ ਅਭਿਆਨ ਚਲਾਇਆ ਜਾਂਦਾ ਹੈ ਤਾਂ ਉਦੋਂ ਜਿਹੜੀ ਇਹ ਹੈਰੋਨ ਹੈ ਬਰਾਮਦ ਕਰ ਲਈ ਗਈ ਹੈ। ਉੱਥੇ ਹੀ BSF ਅਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਆਲੇ ਦੁਆਲੇ ਦੇ ਲੋਕਾਂ ਦੇ ਨਾਲ ਤਾਲਮੇਲ ਬਣਾਇਆ ਗਿਆ, ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਉਹਨਾਂ ਨੂੰ ਇਸ ਗੱਲ ਦਾ ਹਵਾਲਾ ਦਿੱਤਾ ਜਾ ਰਿਹਾ ਹੈ ਕਿ ਜੇਕਰ ਅਗਾਂਹ ਤੋਂ ਉਹਨਾਂ ਨੂੰ ਅਜਿਹੀ ਕੋਈ ਜਾਣਕਾਰੀ ਮਿਲਦੀ ਹੈ ਜਾਂ ਕੋਈ ਸੂਹ ਮਿਲਦੀ ਹੈ, ਉੱਗ ਮਿਲਦੀ ਹੈ, ਤਾਂ ਪੁਲਿਸ ਦੇ ਨਾਲ ਜਾਂ BSF ਦੇ ਅਧਿਕਾਰੀਆਂ ਦੇ ਨਾਲ ਸਾਂਝਾ ਕਰਨ ਤਾਂ ਕਿ ਦੇਸ਼ ਦੇ ਵਿੱਚ ਜਿਹੜਾ ਨਸ਼ਾ ਵੱਧ ਰਿਹਾ ਉਸ ਨੂੰ ਰੋਕਿਆ ਜਾ ਸਕੇ। ਉੱਥੇ ਹੀ ਪੁਲਿਸ ਦਾ ਕਹਿਣਾ ਹੈ ਕਿ ਇਸ ਤੋਂ ਪਹਿਲਾਂ ਵੀ ਮਸਤਗੜ੍ਹ ਦੇ ਜਿਹੜੇ ਖੇਤ ਨੇ ਉਸ ਦੇ ਵਿੱਚ ਪਹਿਲਾਂ ਵੀ ਜਿਹੜੀ ਹੈਰੋਨ ਸੁੱਟੀ ਗਈ ਸੀ ਉਹ ਵੀ ਬਰਾਮਦ ਕੀਤੀ ਗਈ ਸੀ। ਉਦੋਂ ਡਰੋਨ ਵੀ ਬਰਾਮਦ ਕਰ ਲਿਆ ਗਿਆ ਸੀ, ਪਰੰਤੂ ਇਸ ਵਾਰ ਜਿਹੜਾ ਡਰੋਨ ਹੈ ਉਹ ਨਸ਼ਾ ਸੁੱਟਣ ਦੇ ਵਿੱਚ ਕਾਮਯਾਬ ਹੋ ਗਿਆ ਤੇ ਵਾਪਸ ਸਰਹੱਦੋਂ ਪਾਰ ਚਲਾ ਗਿਆ। ਤੇ ਉੱਥੇ ਹੀ BSF ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਲਾਕੇ ਦੇ ਵਿੱਚ ਜਿਹੜਾ ਸਰਚ ਅਭਿਆਨ ਸ਼ੁਰੂ ਕਰ ਦਿੱਤਾ ਗਿਆ ਤੇ ਹੋਰ ਵੀ ਜਿਹੜੇ ਇਲਾਕੇ ਨੇ ਉਹਨਾਂ ਦੇ ਵਿੱਚ ਵੀ ਤਲਾਸ਼ੀ ਲਈ ਜਾ ਰਹੀ ਹੈ ਤੇ ਆਲੇ ਦੁਆਲੇ ਦੇ ਲੋਕਾਂ ਦੇ ਨਾਲ ਵੀ ਰਾਬਤਾ ਕੀਤਾ ਜਾ ਰਿਹਾ ਤੇ ਖਾਸ ਕਰਕੇ ਸਰਹੱਦ ਤੋਂ ਆਉਣ ਵਾਲੇ ਡਰੋਨਾਂ ਦੇ ਉੱਤੇ ਵੀ ਬਾਜ਼ ਰੱਖੀ ਜਾ ਰਹੀ ਹੈ। ਜਿਹੜੀ ਇਹ ਹੈਰੋਨ ਹੈ 588 ਗ੍ਰਾਮ ਹੈਰੋਨ ਹੈ, ਜਿਸ ਦੀ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਕੀਮਤ ਕਰੋੜਾਂ ਦੇ ਵਿੱਚ ਦੱਸੀ ਜਾ ਰਹੀ ਹੈ, ਜ਼ਬਤ ਕਰ ਲਈ ਗਈ ਹੈ।